ਜੋੜਾਂ ਦਾ ਦਰਦਾਂ ਦਾ ਇਲਾਜ ਕਰਦੇ ਹਾਂ ਅਸੀਂ, ਹੋਰ ਕਿਸੇ ਚੀਜ਼ ਦਾ ਇਲਾਜ ਨਹੀਂ ਕਰਦੇ। ਸਰ, ਪੁਰਾਣੀਆਂ ਤਕਨੀਕਾਂ ਸੀਗੀਆਂ ਜੀ, ਜਿਹਨੂੰ ਅੱਜ ਕੱਲ੍ਹ ਨਾਮ ਦਿੱਤਾ ਹੋਇਆ ਕੈਰੋਪ੍ਰੈਕਟਰ।
ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੁਛ ਨਹੀਂ ਦਿੰਦੇ।
ਫਰਕ ਹੋਵੇ, 40% ਫਰਕ ਪੈ ਗਿਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jujhar Times ਦੇ ਨਾਲ, ਮੈਂ ਮੁਹੰਮਦ ਸਲੀਮ। ਅਸੀਂ ਪਹੁੰਚੇ ਹਾਂ ਪੰਜਾਬ ਦੇ ਉਸ ਸ਼ਹਿਰ ਦੇ ਵਿੱਚ ਜਿਹਨੂੰ ਕਿ ਸ਼ਾਹੀ ਸ਼ਹਿਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ। ਜੀ ਹਾਂ, ਤੁਸੀਂ ਸਮਝ ਚੁੱਕੇ ਹੋ, ਅਸੀਂ ਪਹੁੰਚੇ ਹਾਂ ਪਟਿਆਲਾ ਦੇ ਵਿੱਚ, ਜਿੱਥੇ ਕਿ ਸਾਨੂੰ ਪਤਾ ਲੱਗਿਆ ਇੱਕ ਡਾਕਟਰ ਨੇ ਇੱਥੇ ਜੋ ਕਿ ਬਿਨਾਂ ਕਿਸੇ ਦਵਾਈ, ਬਿਨਾਂ ਕਿਸੇ ਗੋਲੀ, ਬਿਨਾਂ ਕਿਸੇ ਟਾਂਕਾ ਆਪਰੇਸ਼ਨ ਦੇ ਸਾਰੀ ਹੀ ਬਿਮਾਰੀਆਂ ਦਾ ਇਲਾਜ ਕਰਨ ਦਾ ਦਾਅਵਾ ਕਰਦੇ ਨੇ। ਇਹ ਦਾਅਵਾ ਉਹਨਾਂ ਦਾ ਕਿੰਨਾ ਕੁ ਸੱਚਾ ਹੈਗਾ, ਇਹੀ ਜਾਣਨ ਦੇ ਲਈ ਪਹੁੰਚੇ ਹਾਂ ਤੇ ਅੰਦਰ ਚੱਲਾਂਗੇ, ਡਾਕਟਰ ਨਾਲ ਗੱਲਬਾਤ ਵੀ ਕਰਾਂਗੇ, ਡਾਕਟਰ ਸਾਹਿਬ ਨਾਲ, ਤੇ ਜਿਹੜੀਆਂ ਉਹਨਾਂ ਕੋਲ ਮਰੀਜ਼ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਦਾਅਵਾ ਉਹਨਾਂ ਦਾ ਇਹ ਕਿੰਨਾ ਕੁ ਸੱਚਾ ਹੈ। ਆਓ ਜੀ। ਡਾਕਟਰ ਸਾਹਿਬ, ਨਮਸਕਾਰ।
ਨਮਸਕਾਰ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਡਾਕਟਰ ਸਾਹਿਬ, ਇੱਕ ਤੁਹਾਡੇ ਬਾਰੇ ਨਾ ਅਸੀਂ ਬੜੀ ਚਰਚਾ ਸੁਣੀ ਹੈ ਕਿ ਜਿਹੜਾ ਤੁਸੀਂ ਇਲਾਜ ਹੈ ਨਾ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਟਾਂਕੇ ਤੋਂ, ਐਕਸਰੇ ਤੋਂ ਕਰਦੇ ਹੋ, ਇਹਦੇ ਵਿੱਚ ਕਿੰਨੀ ਸੱਚਾਈ ਹੈ ਦਾਅਵੇ 'ਚ?
100% ਸੱਚਾਈ ਹੈ ਜੀ ਇਹਦੇ ਵਿੱਚ। ਅਸੀਂ ਬਿਨਾਂ ਟੀਕੇ, ਬਿਨਾਂ ਟਾਂਕੇ ਤੋਂ, ਬਿਨਾਂ ਦਵਾਈ ਤੋਂ, ਬਿਨਾਂ ਐਕਸਰਾ, ਬਿਨਾਂ MRI ਤੋਂ ਇਲਾਜ ਕਰਦੇ ਹਾਂ ਜੀ।
ਕੀ ਤਰੀਕਾ ਤੁਹਾਡਾ ਇਲਾਜ ਕਰਨ ਦਾ ਤਰੀਕਾ ਕੀ ਹੈ?
ਸਰ, ਪੁਰਾਣੀਆਂ ਤਕਨੀਕਾਂ ਸੀਗੀਆਂ ਜੀ, ਜਿਹਨੂੰ ਅੱਜ ਕੱਲ੍ਹ ਨਾਮ ਦਿੱਤਾ ਹੋਇਆ ਕੈਰੋਪ੍ਰੈਕਟਰ। ਪਹਿਲਾਂ ਆਪਾਂ ਇਹਨੂੰ ਦੇਸੀ ਤਰੀਕੇ ਦਾ ਇਲਾਜ ਕਹਿੰਦੇ ਹਾਂ। ਇਹ ਤਰੀਕੇ ਅਪਣਾ ਕੇ ਅਸੀਂ ਇਲਾਜ ਕਰਦੇ ਹਾਂ ਜੀ। ਹਾਂਜੀ, ਹਾਂਜੀ।
ਕਾਹਦੇ ਰਾਹੀਂ, ਮਸ਼ੀਨਾਂ ਰਾਹੀਂ ਜਾਂ ਇੱਦਾਂ ਹੀ ਹੱਥ ਨਾਲ?
ਅਸੀਂ ਕਰਦੇ ਹਾਂ ਜੀ ਹੱਥਾਂ ਨਾਲ ਇਲਾਜ। ਮਸ਼ੀਨਾਂ ਵੀ ਅਸੀਂ ਵਰਤਦੇ ਹਾਂ। ਮਸ਼ੀਨਾਂ ਅਸੀਂ ਤਾਂ ਵਰਤਦੇ ਹਾਂ ਵੀ ਜਦੋਂ ਸਾਡੇ ਕੋਲ ਬੰਦਾ ਆਉਂਦਾ ਹੈ, ਉਹਦਾ ਜਿਹੜੀ ਬਾਡੀ ਹੁੰਦੀ ਹੈ, ਜਿਸ ਚੀਜ਼ 'ਚ ਪੇਨ ਹੁੰਦੀ ਹੈ, ਦਰਦ ਹੋਣ ਕਰਕੇ ਜਾਂ ਖੂਨ ਨਾ ਪਹੁੰਚਣ ਕਰਕੇ ਉਹ ਟਾਈਟ ਹੋ ਜਾਂਦੀ ਹੈ। ਸਾਨੂੰ ਮਸ਼ੀਨਾਂ ਨਾਲ ਉਹ ਚੀਜ਼ ਢਿੱਲੀ ਕਰਨੀ ਪੈਂਦੀ ਹੈ, ਜਿਹਨੂੰ ਰਿਲੈਕਸ ਕਹਿੰਦੇ ਹਾਂ ਆਪਾਂ। ਰਿਲੈਕਸ ਕਰਨ ਤੋਂ ਬਾਅਦ ਅਸੀਂ ਹੱਥਾਂ ਨਾਲ ਇਲਾਜ ਕਰਦੇ ਹਾਂ ਜੀ।
ਹੱਥਾਂ ਨਾਲ ਇਲਾਜ?
ਹਾਂਜੀ, ਹਾਂਜੀ।
ਯਾਨੀ ਕਿ ਬਿਨਾਂ ਕਿਸੇ ਦਵਾਈ ਤੋਂ ਤੁਸੀਂ ਇਲਾਜ ਕਰਦੇ ਹੋ?
ਬਿਲਕੁਲ ਸਰ, 100% ਬਿਨਾਂ ਦਵਾਈ ਤੋਂ ਇਲਾਜ ਕਰਦੇ ਹਾਂ।
ਕਿਹੜੀ ਕਿਹੜੀ ਬਿਮਾਰੀਆਂ ਜਿਹੜਾ ਹੈਗਾ ਇਲਾਜ ਹੈ?
ਸਾਡੇ ਕੋਲ ਸਰ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਜੋੜ ਨੇ, ਜੋੜਾਂ ਦਾ ਦਰਦਾਂ ਦਾ ਇਲਾਜ ਕਰਦੇ ਹਾਂ ਅਸੀਂ, ਹੋਰ ਕਿਸੇ ਚੀਜ਼ ਦਾ ਇਲਾਜ ਨਹੀਂ ਕਰਦੇ।
ਜਿੱਦਾਂ ਕਿ ਮਤਲਬ ਕਿ?
ਜਿਵੇਂ ਗੋਡਿਆਂ ਦਾ ਦਰਦ ਹੋ ਗਿਆ ਜੀ, ਸਰਵਾਈਕਲ ਹੋ ਗਿਆ ਜੀ, ਰੀੜ੍ਹ ਦੀ ਹੱਡੀ ਦਾ ਦਰਦ ਹੋ ਗਿਆ ਜੀ, ਹੈ ਨਾ, ਕਿਸੇ ਵੀ ਤਰ੍ਹਾਂ ਦੇ ਮੋਢੇ ਦਾ ਦਰਦ ਹੋ ਗਿਆ ਜੀ, ਇਸ ਤਰ੍ਹਾਂ ਅਸੀਂ ਜੋੜਾਂ ਦੇ ਦਰਦਾਂ ਦਾ ਇਲਾਜ ਕਰਦੇ ਹਾਂ। ਜੀ। ਹਾਂਜੀ।
ਤੇ ਜੇਕਰ ਤੁਹਾਡੇ ਕੋਲ ਕਿਸੇ ਮਰੀਜ਼ ਨੇ ਇੱਥੇ ਪਹੁੰਚਣਾ ਹੋਵੇ, ਵਿਜ਼ਿਟ ਕਰਨਾ ਹੋਵੇ, ਹਾਂਜੀ, ਇਹ ਕਿਹੜਾ ਆਪਣਾ ਇਲਾਕਾ ਪੈਂਦਾ ਇੱਥੇ?
ਸਰ, ਸਾਡਾ ਕਲੀਨਿਕ ਹੈ ਜੀ ਪਟਿਆਲਾ ਸਮਾਣਾ ਰੋਡ, ਸਮਾਣੇ ਰੋਡ ਦੇ ਉੱਤੇ ਪਿੰਡ ਹੈ ਜੀ ਪਸਿਆਣਾ, ਪਟਿਆਲੇ 'ਚ ਹੈ ਪਸਿਆਣਾ ਪਿੰਡ, ਉੱਥੇ ਕਲੋਨੀ ਹੈ ਗ੍ਰੀਨ ਪਾਰਕ, ਕਲੀਨਿਕ ਉੱਥੇ ਹੀ ਹੈ ਜੀ ਆਪਣਾ ਗ੍ਰੀਨ ਪਾਰਕ ਕਲੋਨੀ 'ਚ। ਹਾਂਜੀ।
ਤੇ ਫੀਸ ਕਿੰਨੀ ਹੈ ਡਾਕਟਰ ਸਾਹਿਬ ਤੁਹਾਡੀ?
ਸਾਡੀ ਫੀਸ 300 ਰੁਪਏ ਹੈ ਜੀ ਇੱਕ ਸੀਟਿੰਗ ਦੀ। ਹਾਂਜੀ।
ਇੱਕ ਸਿਟਿੰਗ ਦੀ ਫੀਸ 300 ਰੁਪਏ ਲੈਂਦੇ ਹਾਂ ਅਸੀਂ, ਭਾਵੇਂ ਦਿਨ ਦੇ ਵਿੱਚ ਕਿੰਨੀ ਵਾਰੀ ਵੀ ਟਰੀਟਮੈਂਟ ਕਰਨਾ ਪਵੇ ਸਾਨੂੰ। ਹਾਂਜੀ।
ਕਹਿਣ ਦਾ ਭਾਵ ਤੁਹਾਡਾ ਜਿਹੜਾ ਇਲਾਜ ਹੈ ਉਹ ਹਰ ਮਤਲਬ ਗਰੀਬ ਦੇ ਹੋਏਗਾ ਉਹਦੇ ਵਿੱਚ?
ਹਾਂਜੀ, ਹਰ ਵਰਗ ਦਾ ਬੰਦਾ ਆਪਣੇ ਕੋਲ।
ਅੱਜ ਕੱਲ੍ਹ ਅਸੀਂ ਆਮ ਤੌਰ 'ਤੇ ਦੇਖਿਆ ਕਿ ਡਾਕਟਰ ਬਹੁਤ ਵੱਡੀਆਂ ਵੱਡੀਆਂ, ਮੋਟੀਆਂ ਮੋਟੀਆਂ ਫੀਸਾਂ ਲੈਂਦੇ ਨੇ, ਤੁਸੀਂ ਇੰਨਾ ਘੱਟ ਕਿਉਂ ਰੱਖਿਆ ਤੁਸੀਂ?
ਅਸੀਂ ਇੰਨੇ ਕੁ 'ਚ ਸੈਟਿਸਫਾਈ ਹਾਂ ਜੀ। ਬੰਦੇ ਨੂੰ ਸੰਤੁਸ਼ਟੀ ਨਾਂ ਦੀ ਚੀਜ਼ ਹੋਣੀ ਚਾਹੀਦੀ ਹੈ ਜੀ, ਉਹ ਹੈਗੀ ਹੈ ਸਾਨੂੰ।
ਜੀ, ਕੀ ਨਾਮ ਹੈ ਆਪਣਾ?
ਈਸ਼ਵਰ ਨਾਮ ਭਾਈ।
ਸਰ ਜੀ, ਕੀ ਹੋਇਆ ਮਾਤਾ ਜੀ ਨੂੰ?
ਮਾਤਾ ਨੂੰ ਡਿਸਕ ਦੀ ਪ੍ਰੋਬਲਮ ਹੈ।
ਕਿੱਥੋਂ ਆਏ ਹੋ ਤੁਸੀਂ?
ਲੁਧਿਆਣੇ ਤੋਂ।
ਲੁਧਿਆਣਾ ਤੋਂ। ਤੇ ਕਿੰਨੀ ਵਾਰ ਆ ਚੁੱਕੇ ਇੱਥੇ?
ਪੰਜ ਵਾਰੀ ਆ ਚੁੱਕੇ ਅਸੀਂ ਤਾਂ।
ਕਿੰਨਾ ਫਰਕ ਲੱਗਦਾ ਤੁਹਾਨੂੰ?
ਫਰਕ ਹੋ ਗਿਆ, 40% ਫਰਕ ਪੈ ਗਿਆ।
ਪਹਿਲਾਂ ਨਾਲੋਂ 40% ਫਰਕ ਹੈ?
ਹਾਂਜੀ, ਹਾਂਜੀ।
ਹੋਰ ਵੀ ਕਿਤੇ ਦਿਖਾਇਆ ਜਾਂ ਇੱਥੇ ਆਏ?
ਲੁਧਿਆਣਾ ਸਾਰੇ ਪਾਸੇ ਦਿਖਾ ਲਿਆ ਭਾਈ।
ਉੱਥੋਂ ਕਿਤੇ ਨਹੀਂ ਫਰਕ ਪਿਆ?
ਨਹੀਂ ਜੀ।
ਇੱਥੇ ਆ ਕੇ ਫਰਕ ਪਿਆ?
ਹਾਂਜੀ, ਹਾਂਜੀ।
ਸਰ, ਮੈਂ ਨਾ ਇਹ ਫੇਸਬੁੱਕ ਤੋਂ ਦੇਖੀ ਸੀ। ਹਾਂ, ਤਕਲੀਫ ਤਾਂ ਮੈਨੂੰ ਕਾਫੀ ਟਾਈਮ ਤੋਂ ਹੈ, ਪਰ ਮੈਂ ਪਹਿਲੇ ਵਾਰੀ ਇਹਨਾਂ ਕੋਲ ਸ਼ੁੱਕਰਵਾਰ ਨੂੰ ਆਇਆ ਸੀ।
ਕੀ ਪ੍ਰੋਬਲਮ ਸੀ?
ਸਰ, ਮੇਰੇ ਤਾਂ ਸਰੀਰ ਹੀ ਲੌਕ ਹੋ ਗਿਆ ਸੀ। ਹੁਣ ਤਾਂ ਮੈਨੂੰ ਦੋਵੇਂ ਲੱਤਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ। ਤਾਂ ਅੱਜ ਵੀ ਡਾਕਟਰ ਸਾਹਿਬ ਨੇ ਮੈਨੂੰ ਚਾਰ ਵਾਰੀ ਅੰਦਰ ਬੁਲਾ ਕੇ ਵਾਰ-ਵਾਰ ਟਾਈਮ ਦੇ ਕੇ ਚੈੱਕ ਕੀਤਾ। ਚੈੱਕ ਕਰਨ ਦਾ ਤਰੀਕਾ ਹੀ ਬਹੁਤ ਵਧੀਆ, ਬੜੇ ਪਿਆਰ ਸਤਿਕਾਰ ਨਾਲ ਗੱਲ ਕਰਦੇ ਨੇ ਔਰ ਪਿਆਰ ਨਾਲ ਹੀ ਦੇਖਦੇ ਨੇ। ਹੁਣ ਵੀ ਇਹਨਾਂ ਨੇ ਮੈਨੂੰ ਚਾਰ ਵਾਰੀ ਚੈੱਕ ਕਰਕੇ ਵੀਰਵਾਰ ਨੂੰ ਬੁਲਾਇਆ ਜੀ। ਬਾਕੀ ਡਾਕਟਰ ਸਾਹਿਬ ਬਹੁਤ ਚੰਗੇ ਨੇ, ਸੁਭਾਅ ਬਹੁਤ ਚੰਗਾ, ਟਰੀਟਮੈਂਟ ਬਹੁਤ ਚੰਗਾ।
ਕਿੱਦਾਂ ਲੱਗਿਆ ਤੁਹਾਨੂੰ, ਠੀਕ ਹੈ?
ਹਾਂ ਜੀ, ਹਾਂ, ਟਰੀਟਮੈਂਟ ਮੈਨੂੰ ਅੱਛਾ ਲੱਗਿਆ।
ਕਿੰਨਾ ਪਰਸੈਂਟ ਫਰਕ ਲੱਗਦਾ ਤੁਹਾਨੂੰ?
ਅੱਜ ਮੈਂ ਸਵੇਰੇ ਤਾਂ ਮੈਂ ਇਤਨਾ ਤੰਗ ਸੀ ਜੀ, ਕਿਉਂ ਕੁਛ ਹੱਡੀ ਉੱਪਰ ਨੀਚੇ ਹੋਣ ਕਾਰਨ, ਹੁਣ ਮੈਨੂੰ ਤਾਂ 50-60 ਵੈਸੇ ਰਿਲੀਫ ਹੈ।
ਇਹ ਕੋਈ ਦਵਾਈ ਵਗੈਰਾ ਵੀ?
ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੁਛ ਨਹੀਂ ਦਿੰਦੇ।
ਕੋਈ ਐਕਸਰੇ ਵਗੈਰਾ?
ਕੁਛ ਨਹੀਂ, ਐਕਸਰਾ, MRI, ਕੁਛ ਨਹੀਂ ਸਰ। ਮੈਂ ਕਹਿੰਦਾ ਵੀ ਇੱਕ ਵਾਰ ਆ ਕੇ ਵਿਜ਼ਿਟ ਕਰ, ਜ਼ਰੂਰ ਮੌਕਾ ਦੇਣ ਇਹਨਾਂ ਨੂੰ ਆ ਕੇ। ਬਹੁਤ ਵਧੀਆ, ਕੋਈ ਐਨ ਟਰੀਟ ਵਧੀਆ, ਰੋਡ ਤੇ ਆ, ਕੋਈ ਲੱਭਣ 'ਚ ਕੋਈ ਦਿੱਕਤ ਨਹੀਂ ਹੈਗੀ। ਜ਼ਰੂਰ ਆ ਕੇ ਮਿਲੋ ਇੱਕ ਵਾਰ ਡਾਕਟਰ ਸਾਹਿਬ ਨੂੰ, ਜ਼ਰੂਰ ਮਿਲੋ। ਨੇਚਰ ਬਹੁਤ ਵਧੀਆ ਡਾਕਟਰ ਸਾਹਿਬ।
ਕਿੱਥੋਂ ਆਏ ਹੋ ਤੁਸੀਂ?
ਪਟਿਆਲੇ ਤੋਂ ਆਇਆ। ਹਾਂਜੀ।
ਤੇ ਕਿੰਨੀ ਵਾਰ ਆ ਚੁੱਕੇ ਹੋ ਇੱਥੇ?
ਦੂਜਾ ਦਿਨ ਆਇਆ ਜੀ ਅੱਜ ਮੈਂ।
ਕਿੱਦਾਂ ਲੱਗ ਰਿਹਾ ਹੈ, ਫਰਕ ਹੈ?
ਥੋੜਾ ਥੋੜਾ ਫਰਕ ਹੈ।
ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਗੋਡੇ ਦੀ ਸੀ।
ਅੱਛਾ।
ਹਾਂਜੀ।
ਹੁਣ ਕਿੱਦਾਂ ਲੱਗ ਰਿਹਾ ਫਿਰ?
ਹੁਣ ਅੱਗੇ ਨਾਲੋਂ ਬਹੁਤ ਫਰਕ ਹੈ। ਚੌਥੀ ਵਾਰੀ ਆਏ ਆ।
ਕਿੰਨੀ ਵਾਰ?
ਚੌਥੀ ਵਾਰੀ।
ਚੌਥੀ।
ਹਾਂ, ਬਿਲਕੁਲ ਹੁਣ ਠੀਕ ਆ, ਬਹੁਤ ਫਰਕ ਪੈ ਗਿਆ।
ਅੱਛਾ, ਇੱਥੇ ਇੱਕ ਦਾਅਵਾ ਕੀਤਾ ਜਾ ਰਿਹਾ ਕਿ ਕੋਈ ਇਹ ਡਾਕਟਰ ਸਾਹਿਬ ਜਿਹੜੇ ਨੇ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਉਸ ਤੋਂ ਠੀਕ ਕਰਦੇ ਨੇ।
ਹਾਂਜੀ, ਹਾਂ, ਬਿਲਕੁਲ।
ਕੋਈ ਤੁਹਾਨੂੰ ਦਵਾਈ ਦੂਈ ਲਿਖ ਕੇ ਦਿੱਤੀ ਹੈ?
ਨਹੀਂ, ਨਹੀਂ ਜੀ, ਨਹੀਂ।
ਕੋਈ ਗੋਲੀ ਨਹੀਂ, ਕੋਈ ਕੋਈ ਐਕਸਰਾ ਨਹੀਂ?
ਨਹੀਂ, ਕੋਈ ਗੋਲੀ ਨਹੀਂ, ਨਹੀਂ, ਕੋਈ ਐਕਸਰਾ ਨਹੀਂ।
ਕਿੰਨਾ ਕੁ ਪਰਸੈਂਟ ਤੁਹਾਨੂੰ ਲੱਗਦਾ ਫਰਕ ਹੈ ਮੈਨੂੰ?
ਮੈਨੂੰ 75% ਫਰਕ ਪੈ ਗਿਆ।
75% ਫਰਕ ਹੈ।
ਹਾਂ।